ਅੰਮ੍ਰਿਤਸਰ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰ ਵਿੱਚ ਇਕੱਠੇ ਹੋ ਕੇ ਧਰਨਾ ਪ੍ਰਦਰਸ਼ਨ ਕੀਤਾ ਅਤੇ ਨਾਲ ਹੀ ਇੱਕ ਰੋਸ ਮਾਰਚ ਵੀ ਕੀਤਾ ਗਿਆ ਅਤੇ ਕਚਹਿਰੀ ਚੌਂਕ ਵਿੱਚ ਮੋਦੀ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ। ਇਸ ਦੇ ਨਾਲ ਹੀ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਆਖਣਾ ਹੈ ਕਿ ਜੇਕਰ ਸਾਡੀਆਂ ਮੰਗਾਂ ਨੂੰ ਪੂਰਾ ਨਾ ਕੀਤਾ ਗਿਆ ਤਾਂ ਅਸੀਂ ਇਸੇ ਤਰ੍ਹਾਂ ਦੇ ਹੋਰ ਵੀ ਪ੍ਰਦਰਸ਼ਨ ਕਰਾਂਗੇ।
ਕੀ ਨਾਮ ਜੀ?
ਮੇਰਾ ਨਾਮ ਗੁਰਬਚਨ ਸਿੰਘ ਚੱਬਾ ਜੀ।
ਹਾਂਜੀ, ਅੱਜ ਜਿਹੜਾ ਡੀਸੀ ਦਫ਼ਤਰ ਪ੍ਰੋਟੈਸਟ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅੱਜ ਜੋ ਅਸੀਂ ਇਹ ਪ੍ਰੋਟੈਸਟ ਕੀਤਾ, ਸਾਡਾ ਡੀਸੀ ਦਫ਼ਤਰ ਅੱਗੇ ਸੱਤ ਤਰੀਕ ਤੋਂ ਲਗਾਤਾਰ ਮੋਰਚਾ ਜਿਹੜਾ ਵਾ ਚੱਲ ਰਿਹਾ ਵਾ।
ਕਿਹਨਾਂ ਵੱਲੋਂ ਕੀਤਾ ਜਾ ਰਿਹਾ ਜੀ?
ਇਹ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜੀ। ਅਸੀਂ ਇਹ ਪ੍ਰੋਟੈਸਟ ਕਰਕੇ ਤੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ, ਕਿਉਂਕਿ ਆਰਡੀਨੈਂਸ ਜਿਹੜੇ ਆ ਉਹ ਪਾਸ ਹੋਣ ਦੇ ਨਾਲ ਕਿਸਾਨ ਜੇ ਦੇਸ਼ ਦਾ ਜਿਹੜਾ, ਪੰਜਾਬ ਦਾ ਜਿਹੜਾ ਉਹ ਮਾਰਿਆ ਜਾਊਗਾ, ਮੰਡੀ ਸਾਡੀ ਤਬਾਹ ਹੋ ਜਾਊਗੀ, ਕਣਕ ਝੋਨੇ ਦੀ ਫਸਲ ਜਿਹੜੀ ਆ ਵਿਕਣ ਤੋਂ ਪਾਸੇ ਹਟ ਜਾਊਗੀ, ਕਿਉਂਕਿ ਸਰਕਾਰ ਵੱਲੋਂ ਲਗਾਤਾਰ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਐਮਐਸਪੀ ਜਿਹੜੀ ਲਾਗੂ ਰਹੂਗੀ, ਉਹਨੂੰ ਕੋਈ ਖਤਰਾ ਨਹੀਂ, ਕਿਸਾਨਾਂ ਦੇ ਹੱਕ ਵਿੱਚ ਅਸੀਂ ਨੇ ਇੱਕ ਵੀ ਮੱਦ ਸਾਨੂੰ ਜਿਹੜੀ ਆ ਦਿਖਾ ਦਿਓ, ਕਿਉਂਕਿ ਇਹਨਾਂ ਦੇ ਜਿੰਨੀਆਂ ਮੱਦਾਂ ਸਾਰੀਆਂ ਕਿਸਾਨ ਤੇ ਮਜ਼ਦੂਰ ਵਿਰੋਧੀ ਨੇ। ਉਹਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਐਮਐਸਪੀ ਲਾਗੂ ਰਹੂਗੀ, ਜੇ ਕੋਈ ਵਪਾਰੀ ਜਿਹੜਾ ਵਾ ਉਹ ਐਮਐਸਪੀ ਤੋਂ ਘੱਟ ਰੇਟ ਤੇ ਖਰੀਦਦਾ ਤੇ ਉਹਦੇ ਤੇ ਫੌਜਦਾਰੀ ਮੁਕੱਦਮਾ ਦਰਜ ਹੋਊਗਾ। ਇਹ ਕਿਤੇ ਨਹੀਂ ਲਿਖਿਆ। ਇਹ ਲਿਖ ਦੇਣ ਤੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਵਾਕਿਆ ਰਹੂਗਾ।
ਇੱਕ ਹਰਿਆਣੇ ਦੇ ਵਿੱਚ ਵੀ ਕਿਸਾਨਾਂ ਵੱਲੋਂ ਸੜਕਾਂ ਜਾਮ ਕਰਕੇ ਪ੍ਰੋਟੈਸਟ ਕੀਤਾ ਜਾ ਰਿਹਾ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਧਮਕਾਇਆ ਜਾ ਰਿਹਾ, ਕਿਸਾਨ ਟਾਵਰ ਤੇ ਚੜ੍ਹ ਕੇ ਵੀ ਆਪਣੀ ਆਤਮ ਹੱਤਿਆ ਨੂੰ ਕਰਨ ਨੂੰ ਮਜਬੂਰ ਹੋ ਗਏ। ਕੀ ਕਹਿਣਾ ਚਾਹੁੰਦੇ?
ਜਿਹੜਾ ਹਰਿਆਣੇ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਜਿਹੜਾ ਉੱਥੋਂ ਦੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਜਾਂ ਹੋਰ ਕਈ ਤਰ੍ਹਾਂ ਦੀਆਂ ਬ- ਬਾਹਰ ਆਈਆਂ ਗੱਲਾਂ, ਉਹ ਬਿਲਕੁਲ ਉਹ ਜਿਹੜਾ ਵਾ ਉਹ ਮੋਦੀ ਸਰਕਾਰ ਦੀ ਬੁਖਲਾਹਟ ਦਾ ਹਿੱਸਾ ਵਾ ਕਿ ਕਿਸਾਨਾਂ ਨੂੰ ਜਿਹੜਾ ਵਾ ਆਪਣੇ ਅੰਦੋਲਨ ਕਰਨ ਤੋਂ ਰੋਕਿਆ ਜਾਵੇ, ਉਹ ਕਿਸੇ ਵੀ ਤਰੀਕੇ ਡਰ ਕੇ ਬਹਿ ਜਾਣ। ਪਰ ਜਿਹੜੇ ਹਰਿਆਣੇ ਦੇ ਬਹਾਦਰ ਕਿਸਾਨ ਆ, ਉਹ ਆਪਣੇ ਹੱਕਾਂ ਲਈ ਜਿਹੜੀ ਮਰਨ ਮਿਟਣ ਵਾਸਤੇ ਤਿਆਰ ਆ ਤੇ ਅਸੀਂ ਉਹਨਾਂ ਦੀ ਪੂਰੀ ਹਮਾਇਤ ਦੇ ਉੱਤੇ ਅੱਜ ਇਹ ਪ੍ਰੋਟੈਸਟ ਵੀ ਕੀਤਾ ਤੇ ਗਾਂਹ ਵੀ ਉਹਨਾਂ ਦੀ ਹਮਾਇਤ ਕਰਾਂਗੇ।
ਇੱਕ ਕਿਸਾਨ ਟਾਵਰ ਦੇ ਉੱਤੇ ਚੜ੍ਹ ਕੇ ਖੁਦਕੁਸ਼ੀ ਕਰਨ ਨੂੰ ਮਜਬੂਰ ਹੋ ਗਏ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਿਹੜੇ ਅੱਜ ਟਾਵਰਾਂ ਤੇ ਚੜ੍ਹਦੇ ਜਾਂ ਹੋਰ ਕਿਸੇ ਤਰੀਕੇ ਨਾਲ ਖੁਦਕੁਸ਼ੀ ਕਰਦੇ ਆ, ਇਹ ਇਹਨਾਂ ਦੀ ਮਜਬੂਰੀ ਬਣ ਗਈ ਹੈ। ਮੋਦੀ ਸਰਕਾਰ ਵੱਲੋਂ ਮਜਬੂਰੀ ਬਣਾ ਦਿੱਤੀ ਗਈ ਆ, ਵਰਨਾ ਕਿਸੇ ਦਾ ਜੀ ਨਹੀਂ ਕਰਦਾ ਵੀ ਮੈਂ ਮੌਤ ਨੂੰ ਗਲੇ ਲਗਾਵਾਂ, ਕਿਉਂਕਿ ਉਹਨਾਂ ਨੂੰ ਜਦੋਂ ਆਪਣੇ ਸਾਹਮਣੇ ਹੰਧੇਰਾ ਦੀਦਾ ਵਾ, ਉਹਦੇ ਸਾਰੇ ਰਸਤੇ ਬੰਦ ਹੋਣ ਦੀਦੇ ਆ, ਤੇ ਫਿਰ ਉਹ ਜਿਹੜਾ ਇਸ ਤਰ੍ਹਾਂ ਜਿਹੜਾ ਮਰਨ ਨਾਲੋਂ, ਵਪਾਰੀਆਂ ਦੇ ਹੱਥੋਂ ਲੁੱਟ ਕੇ ਮਰਨ ਨਾਲੋਂ ਫਿਰ ਆਪਣੀ ਮੌਤ ਨੂੰ ਜਿਹੜਾ ਤਰਜੀਹ ਦੇ ਰਿਹਾ ਜੀ।
ਇੱਕ ਜਿਹੜਾ ਬਿੱਲ ਤੁਹਾਡਾ ਪਾਸ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਬਿੱਲ ਤਾਂ ਪਾਸ ਕੀਤੇ ਆ, ਪਰ ਅਜੇ ਇਹ ਕਾਨੂੰਨ ਨਹੀਂ ਬਣਿਆ। ਸਾਡੀ ਲੜਾਈ ਲਗਾਤਾਰ ਜਾਰੀ ਆ। ਅਸੀਂ ਮੋਦੀ ਨੂੰ ਮਜਬੂਰ ਕਰਾਂਗੇ ਵੀ ਇਹ ਜਿਹੜਾ ਵਾ ਕਾਨੂੰਨ ਹੈ ਜਿਹੜੇ ਵਾਪਸ ਲੈ ਜਾਣ।
ਅਗਰ ਤੁਹਾਡੇ ਪ੍ਰੋਟੈਸਟ ਨਾਲ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਕੰਨਾਂ 'ਚ ਆਵਾਜ਼ ਪਏਗੀ?
ਬਿਲਕੁਲ ਜੀ, ਜਿਹੜੇ ਅਸੀਂ ਪ੍ਰੋਟੈਸਟ ਕਰਦੇ ਆ, ਆ ਅੱਜ ਦਾ ਵੀ ਜਿਹੜਾ ਪ੍ਰੋਟੈਸਟ ਕੀਤਾ, ਇਹ ਮੋਦੀ ਦੇ ਪੈਰਾਂ ਹੇਠ ਸੇਕ ਜਿਹੜਾ ਵਾ ਜ਼ਰੂਰ ਪਹੁੰਚਾ ਵਾ ਤੇ ਪਹੁੰਚਦਾ ਵਾ। ਲਗਾਤਾਰ ਸਾਡੇ ਤਿੱਖੇ ਸੰਘਰਸ਼ ਹੋਣਗੇ ਤੇ ਮੋਦੀ ਨੂੰ ਮਜਬੂਰ ਕਰ ਦਿਆਂਗੇ।
ਅੱਜ ਜਦੋਂ ਪੁਤਲਾ ਫੂਕਿਆ ਗਿਆ?
ਅੱਜ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ ਜੀ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਬੋਲਦਾ ਜੀ। ਅੱਜ ਹਰਿਆਣੇ ਦੇ ਕਿਸਾਨਾਂ ਨੇ ਤਿੰਨ ਘੰਟੇ ਦਾ ਹਰਿਆਣਾ ਜਾਮ ਕਰਨਾ ਸੀਗਾ, ਉਹਦੇ ਸਮਰਥਨ ਲਈ ਤੇ ਪੂਰੇ ਪੰਜਾਬ 'ਚ ਜਿੰਨੀਆਂ ਵੀ ਜਥੇਬੰਦੀਆਂ ਨੇ ਜਿਹੜੀਆਂ ਖੇਤੀ ਆਰਡੀਨੈਂਸਾਂ ਦੇ ਵਿਰੁੱਧ ਲੜ ਰਹੀਆਂ ਨੇ, ਉਹਨਾਂ ਲਈ ਸਮਰਥਨ ਲਈ ਅਸੀਂ ਜ਼ਿਲ੍ਹੇ ਦੇ ਹੈੱਡਕੁਆਟਰਾਂ ਦੇ ਪੂਰੇ ਪੰਜਾਬ 'ਚ ਵੱਡੇ ਇਕੱਠ ਕਰਨ ਤੋਂ ਬਾਅਦ ਰੋਸ ਮਾਰਚ ਕੀਤਾ। ਰੋਸ ਮਾਰਚ ਕਰਨ ਤੋਂ ਬਾਅਦ ਆਹ ਕਚਹਿਰੀ ਚੌਂਕ ਦੇ ਲਾਗੇ ਮੋਦੀ ਸਰਕਾਰ ਦੀ ਅਰਥੀ ਫੂਕੀ ਆ। ਅਸੀਂ ਜਿਹੜੀ ਅੱਜ ਲੋਕ ਸਭਾ ਰਾਜ ਸਭਾ ਦੇ ਵਿੱਚ ਬਿੱਲ ਦੀ ਜਿਹੜੀ ਆ ਚਰਚਾ ਹੋਣੀ ਆ, ਅਸੀਂ ਜਿੰਨੀਆਂ ਵੀ ਦੇਸ਼ ਦੀਆਂ ਵਿਰੋਧੀ ਧਿਰਾਂ ਨੇ, ਪਾਰਟੀਆਂ ਨੇ, ਚਾਹੇ ਮਮਤਾ ਜੀ, ਚਾਹੇ ਸ਼ਿਵ ਸੈਨਾ, ਸ਼ਰਦ ਪਵਾਰ ਹੋਵੇ, ਸੀਪੀਆਈ ਸੀਪੀਐਮਐਮ ਹੋਵੇ, ਅਸੀਂ ਇੱਥੋਂ ਤੱਕ ਨਿਤਿਸ਼ ਕੁਮਾਰ ਨੂੰ ਵੀ ਕਹਿਣਾ ਚਾਹਾਂਗੇ ਗਠਜੋੜ ਦਾ ਹਿੱਸਾ ਵਾ, ਸਾਰੀਆਂ ਪਾਰਟੀਆਂ, ਤੇਲਗੂ ਦੇਸ਼ਮ ਹੋਵੇ, ਕੋਈ ਖੇਤਰੀ ਜਿੰਨੀਆਂ ਵੀ ਪਾਰਟੀਆਂ ਨੇ, ਉਹਨਾਂ ਨੂੰ ਸਾਡੀ ਅਪੀਲ ਆ ਵੀ ਉਹ ਰਾਜ ਸਭਾ ਦੇ ਵਿੱਚ ਇਸ ਬਿੱਲ ਦਾ ਜ਼ੋਰਦਾਰ ਵਿਰੋਧ ਕਰਨ ਤੇ ਇਹ ਇਸ ਖੇਤੀ ਬਿੱਲ ਨੂੰ ਪਾਸ ਨਾ ਹੋਣ ਦੇਣ। ਜਿਹੜਾ ਬਿਆਨ ਆ ਰਿਹਾ ਵਾ ਭਾਜਪਾ ਦੇ ਲੀਡਰ ਸਾਹਿਬਾਨ ਦਾ, ਪੂਰੀ ਭਾਜਪਾ ਸਰਕਾਰ ਦਾ, ਵੀ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵਾ, ਇਹ ਕਿਸਾਨਾਂ ਨੂੰ ਪਤਾ ਨਹੀਂ ਹੈਗਾ। ਅਸੀਂ ਯਾਦ ਕਰਾਉਣਾ ਚਾਹੁੰਦੇ ਨੱਡਾ ਜੀ ਨੂੰ, ਮੋਦੀ ਜੀ ਨੂੰ ਵੀ ਨੌ ਜੂਨ ਦਾ ਗਡਕਰੀ ਜੀ ਦਾ ਬਿਆਨ ਯਾਦ ਕਰ ਲਓ। ਉਹਨਾਂ ਨੇ ਕਿਹਾ ਸੀ ਵੀ ਐਮਐਸਪੀ ਰਾਸ਼ਟਰੀ ਤੇ ਅੰਤਰਰਾਸ਼ਟਰੀ ਇਕਨੋਮੀ ਲਈ ਬਹੁਤ ਵੱਡਾ ਖਤਰਾ ਵਾ। ਇਹ ਤੋਂ ਗਾਹਾਂ ਉਹ ਕਹਿ ਰਹੇ ਸੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ। ਸੁਪਰੀਮ ਕੋਰਟ ਦੇ ਵਿੱਚ ਜਾ ਕੇ ਭਾਜਪਾ ਸਰਕਾਰ ਨੇ ਹਲਫਨਾਮਾ ਦਾਇਰ ਕਰਕੇ ਕਹਿ ਦਿੱਤਾ ਵੀ ਅਸੀਂ ਲਾਗੂ ਨਹੀਂ ਕਰ ਸਕਦੇ। ਸੋ ਤੱਥਾਂ ਨੂੰ ਮਰੋੜ ਕੇ ਪੇਸ਼ ਕਰ ਰਹੇ ਆ। ਸਵਾਲ ਐਮਐਸਪੀ ਦਾ ਨਹੀਂ ਹੈ, ਸਵਾਲ ਫਸਲਾਂ ਦੀ ਖਰੀਦ ਦਾ ਹੈ। ਉਹ ਕਹਿੰਦੇ ਆ ਵੀ ਪ੍ਰਾਈਵੇਟ ਵਪਾਰੀ ਚੰਗਾ ਰੇਟ ਦੇਣਗੇ। ਤੇ ਮੈਂ ਸਵਾਲ ਕਰਦਾ ਭਾਜਪਾ ਸਰਕਾਰ ਤੋਂ ਵੀ ਉਹਨਾਂ ਦੀ ਐਮਪੀ 'ਚ ਪੰਦਰਾਂ ਸਾਲ ਸਰਕਾਰ ਰਹੀ, ਹੁਣ ਵੀ ਸਰਕਾਰ ਆ। ਪਿਆਜ਼ ਵਾਲੇ ਮਸਲੇ ਤੇ ਪਿਆਜ਼ ਦੇ ਕਿਸਾਨਾਂ ਨੂੰ, ਗੰਢੇ ਦੇ ਕਿਸਾਨਾਂ ਨੂੰ ਅੱਜ ਤੱਕ ਕਿਹੜੇ ਚੰਗੇ ਰੇਟ ਮਿਲ ਗਏ ਆ? ਸੱਤ ਕਿਸਾਨ ਮੰਦਸੌਰ ਦੇ ਵਿੱਚ ਗੋਲੀਆਂ ਨਾਲ ਸ਼ਹੀਦ ਹੋਏ ਸੀ, ਉਹਨਾਂ ਨੂੰ ਗੁਜਰਾਤ ਦੇ ਹੋਣ, ਮਹਾਰਾਸ਼ਟਰ ਦੇ ਹੋਣ, ਕਦੀ ਰੇਟ ਪੂਰਾ ਨਹੀਂ ਮਿਲਿਆ। ਸੋ ਪ੍ਰਾਈਵੇਟ ਪਾਰਟਨਰ ਨੇ, ਚਾਹੇ ਸਬਜ਼ੀਆਂ ਹੋਣ ਚਾਹੇ ਫਲ ਹੋਣ, ਕਦੀ ਵੀ ਕਿਸਾਨਾਂ ਨੂੰ ਭਾਅ ਸਹੀ ਨਹੀਂ ਦਿੱਤੇ। ਸੋ ਇਸ ਕਰਕੇ ਅਸੀਂ ਵਿਰੋਧ ਕਰ ਰਹੇ ਹਾਂ ਵੀ ਤੁਸੀਂ ਸਰਕਾਰੀ ਮੰਡੀ ਤੋੜਨੀ ਆ ਤੇ ਕਾਰਪੋਰੇਟ ਘਰਾਣਿਆਂ ਦਾ ਖੇਤੀ ਦੇ ਵਿੱਚ ਦਾਖਲਾ ਹੋਣਾ ਵਾ, ਇਸ ਕਰਕੇ ਅਸੀਂ ਖੇਤੀ ਆਰਡੀਨੈਂਸਾਂ ਦਾ ਵਿਰੋਧ ਕਰ ਰਹੇ ਹਾਂ। ਖੁਦ ਭਾਜਪਾ ਸਰਕਾਰ ਤੇ ਨੱਡਾ ਜੀ ਖੁਦ ਭਰਮ ਦੇ ਵਿੱਚ ਨੇ ਵੀ ਉਹ ਦੇਸ਼ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਗੱਲ ਸੁਣਨ, ਦੇਸ਼ ਦੇ ਵਾਸੀਆਂ ਦੀ ਗੱਲ ਸੁਣਨ, ਕਿ ਕਾਰਪੋਰੇਟ ਦੀ ਗੱਲ ਸੁਣਨੀ ਚਾਹੀਦੀ ਆ। ਉਹ ਦੇਸ਼ ਦੇ ਅੰਦੋਲਨ ਨੂੰ ਨਜ਼ਰਅੰਦਾਜ਼ ਕਰਕੇ ਟਾਟਿਆਂ, ਬਿਰਲਿਆਂ, ਅੰਬਾਨੀਆਂ, ਅਡਾਣੀਆਂ ਦੀ ਗੱਲ ਸੁਣ ਰਹੀ ਆ। ਇਸ ਕਰਕੇ ਉਹ ਦੇਸ਼ ਦੀ ਆਵਾਜ਼ ਨਹੀਂ ਸੁਣ ਰਹੇ। ਇਸ ਕਰਕੇ ਸਾਡੀ ਚੇਤਾਵਨੀ ਆ ਇਹ ਥੋੜੇ ਦਿਨਾਂ ਦਾ ਅੰਦੋਲਨ ਨਹੀਂ ਹੈਗਾ ਮੋਦੀ ਜੀ, ਇਹ ਚੌਵੀ ਦੀਆਂ ਇਲੈਕਸ਼ਨਾਂ ਤੱਕ ਤੁਹਾਡੇ ਨਾਲ ਨਿਭੂਗਾ। ਮੈਂ ਤੁਹਾਨੂੰ ਕਾਂਗਰਸ ਦਾ ਯਾਦ ਕਰਾ ਦੇਣਾ ਚਾਹੁੰਦਾ ਵੀ ਕਾਂਗਰਸ ਨੂੰ ਲੋਕਾਂ ਨੇ ਵਿਰੋਧੀ ਧਿਰ ਦੇ ਵਿੱਚ ਵੀ ਰਹਿਣ ਜੋਗਾ ਨਹੀਂ ਸੀ ਛੱਡਿਆ। ਤੁਹਾਡਾ ਹਸ਼ਰ ਇਹਦੇ ਨਾਲੋਂ ਵੀ ਮਾੜਾ ਹੋਊਗਾ। ਤੁਸੀਂ ਭਾਰਤ ਦੇ ਲੋਕਾਂ ਨੂੰ ਇਹਨੇ ਹਲਕੇ ਵਿੱਚ ਨਾ ਲਓ। ਭਾਰਤ ਦੇ ਲੋਕਾਂ ਦੀ ਆਸਾਂ ਉਮੰਗਾਂ ਨੂੰ ਧਿਆਨ ਵਿੱਚ ਰੱਖਦਿਆਂ ਇਹ ਖੇਤੀ ਆਰਡੀਨੈਂਸ ਤੁਹਾਨੂੰ ਵਾਪਸ ਲੈਣੇ ਚਾਹੀਦੇ ਆ।
ਅੰਮ੍ਰਿਤਸਰ ਤੋਂ ਸੰਦੀਪ ਕੁਮਾਰ ਦੀ ਰਿਪੋਰਟ, S M Z News.